ਜਾਵੇ, ਹੈੱਡ ਨਾ ਕੱਟਿਆ ਜਾਵੇ।
ਬਹੁਤ ਧੰਨਵਾਦ ਤੁਸੀਂ ਆਏ।
ਜੀ ਸਰ।
ਅੱਜ ਜੋ ਮਾਨਯੋਗ ਸੁਪਰੀਮ ਕੋਰਟ ਨੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ, ਉਹਦੇ ਨਾਲ ਦੇਸ਼ ਵਿੱਚ ਇਨਸਾਫ ਪਸੰਦ ਲੋਕਾਂ ਦੇ ਵਿੱਚ ਬਹੁਤ ਚੰਗਾ ਖੁਸ਼ੀ ਦਾ ਇੱਕ ਸੁਨੇਹਾ ਗਿਆ ਹੈ। ਪਿਛਲੇ ਕਈ ਮਹੀਨਿਆਂ ਤੋਂ ਬੀਜੇਪੀ ਦੀ ਤਾਨਾਸ਼ਾਹ ਸਰਕਾਰ ਨੇ ਝੂਠੇ ਕੇਸ ਬਣਾ ਕੇ, ਆਪਣੀਆਂ ਏਜੰਸੀਆਂ ਨੂੰ ਵਰਤ ਕੇ ਅਰਵਿੰਦ ਕੇਜਰੀਵਾਲ ਜੀ ਦੀ ਮੂਵਮੈਂਟ ਨੂੰ, ਇੱਕ ਅੰਦੋਲਨ ਨੂੰ ਰੋਕਣ ਵਾਸਤੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਸੀ ਝੂਠਾ ਕੇਸ ਪਾ ਕੇ। ਔਰ ਦੇਖੋ, ਈਡੀ ਦੇ ਕੇਸਾਂ ਵਿੱਚ ਜਦੋਂ ਜ਼ਮਾਨਤ ਮਿਲਦੀ ਹੈ ਤੇ ਸੀਬੀਆਈ ਨੂੰ ਯਾਦ ਆ ਜਾਂਦਾ, ਫਿਰ ਸੀਬੀਆਈ ਉਹਦੇ ਵਿੱਚ ਅੜ ਕੇ ਗ੍ਰਿਫਤਾਰੀ ਪਾਉਂਦੀ ਹੈ। ਔਰ ਮਾਨਯੋਗ ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਕਿ ਸੀਬੀਆਈ ਬਾਈ ਮਹੀਨਿਆਂ ਬਾਅਦ ਆਪਣੀ ਨੀਂਦ ਵਿੱਚੋਂ ਜਾਗੀ ਹੈ ਔਰ ਸੀਬੀਆਈ ਨੂੰ, ਏਜੰਸੀਆਂ ਨੂੰ ਪਿੰਜਰੇ ਦੇ ਤੋਤੇ ਵਾਲਾ ਆਪਣਾ ਜਿਹੜਾ ਇੱਕ ਮਸ਼ਹੂਰੀ ਹੋ ਚੁੱਕੀ ਹੈ ਦੇਸ਼ ਦੇ ਅੰਦਰ, ਇੱਕ ਉਹਨਾਂ ਦਾ ਚਿਹਰਾ ਮੋਹਰਾ ਬਣ ਚੁੱਕਾ, ਉਹ ਤੋਂ ਪਿੱਛੇ ਹਟਣਾ ਚਾਹੀਦਾ, ਇਨਸਾਫ ਨਾਲ ਕੰਮ ਕਰਨਾ ਚਾਹੀਦਾ। ਇਹ ਸੰਵਿਧਾਨ ਦੀ ਜਿੱਤ ਹੋਈ ਆ, ਕਾਨੂੰਨ ਦੀ ਜਿੱਤ ਹੋਈ ਆ, ਤਾਨਾਸ਼ਾਹ ਬੀਜੇਪੀ ਦੀ ਹਾਰ ਹੋਈ ਹੈ। ਔਰ ਇਸ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਹੋਣ ਦੇ ਨਾਲ ਦੇਸ਼ ਵਿੱਚ ਇੱਕ ਵਾਰ ਫਿਰ ਤੋਂ ਬਹੁਤ ਖੁਸ਼ੀ ਦਾ ਔਰ ਦੇਸ਼ ਦੇ ਵਿੱਚ ਗਰੀਬ ਲੋਕ, ਭ੍ਰਸ਼ਟਾਚਾਰ ਤੋਂ ਤੰਗ ਲੋਕ ਜਿਹੜੇ ਆ, ਜੋ ਕੇਜਰੀਵਾਲ ਸਾਹਿਬ ਜੀ ਨੂੰ ਆਪਣਾ ਆਦਰਸ਼ ਤੇ ਮਾਡਲ ਮੰਨਦੇ ਆ, ਉਹਨਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਗਈ ਹੈ। ਨਰਿੰਦਰ ਮੋਦੀ ਜੀ ਨੇ, ਬੀਜੇਪੀ ਜੀ ਬੀਜੇਪੀ ਨੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਕਰਨ ਲਈ ਉਹਨਾਂ ਦੇ ਨੇਤਾਵਾਂ ਨੂੰ ਜੇਲ੍ਹ ਵਿੱਚ ਭੇਜਿਆ, ਫਰਜ਼ੀ ਕੇਸ ਬਣਾਏ। ਅੱਜ ਮੈਂ ਆਮ ਆਦਮੀ ਪਾਰਟੀ ਵੱਲੋਂ, ਸਮੂਹ ਪੰਜਾਬੀਆਂ ਵੱਲੋਂ, ਇਨਸਾਫ ਪਸੰਦ ਲੋਕਾਂ ਵੱਲੋਂ ਵਧਾਈ ਦਿੰਦਾ ਸਭ ਨੂੰ ਔਰ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਇਸ ਫੈਸਲੇ ਦੇ ਨਾਲ ਲੋਕਤੰਤਰ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਦਾ ਵਿਸ਼ਵਾਸ ਹੋਰ ਮਜ਼ਬੂਤ ਹੋਇਆ ਹੈ।